ਪਿਆਰੇ ਦੋਸਤੋ, ਪੰਜ ਕੁ ਮਿੰਟ ਹੋਰ ਸਮਾਂ ਸਾਡੇ ਕੋਲੇ, ਤੇ ਅਸੀਂ ਤਾਂ ਅਜੇ ਛੰਦ ਬਣਾਈ ਜਾਂਦੇ ਸੀ ਜਦੋਂ ਸਾਨੂੰ ਸਰਦੂਲ ਜੀ ਕਹਿੰਦੇ ਆ ਜਾਓ। ਮੈਂ ਕਿਹਾ ਹੁਣ ਅੱਧੇ ਘੰਟੇ ਵਾਲਾ ਛੱਡ ਕੇ ਵੀ ਦਸਾਂ ਕੁ ਮਿੰਟਾਂ ਵਾਲਾ ਬਣਾ ਲੈਂਦੇ, ਜਿਹੜਾ ਦਸਾਂ ਕੁ ਮਿੰਟ ਚੱਲ ਜੇ, ਤੇ ਵੀ ਇਹ ਤਾਂ ਨਾ ਤਾਂ ਪੂਰਾ ਛੰਦ ਲੱਗਣਾ ਸਾਡਾ ਨਾ ਅੱਧਾ। ਹੁਣ ਅਸੀਂ ਫਿਰ ਅੱਧਾ ਕੁ ਬਣਾਇਆ, ਅੱਧਾ ਕੁ ਤਾਂ ਵੀ ਤੁਸੀਂ ਹਿੰਮਤ ਜੀ ਕਰੋਗੇ ਤਾਂ ਬਣੂਗਾ, ਨਹੀਂ ਅਸੀਂ ਬਹਿ ਜਾਣਾ। ਲੈ ਵੀ ਕਰਦੇ ਕਲੀ ਸ਼ੁਰੂ ਆਪਣੀ ਵਾਲੀ।
ਉਹ ਬਿਨਾਂ ਕੰਮ ਤੋਂ ਨਹੀਂ ਤਾਰੀਫ ਹੁੰਦੀ, ਐਵੇਂ ਗੁਣ ਨਹੀਂ ਕਿਸੇ ਦੇ ਗਾਏ ਜਾਂਦੇ। ਬਿਨਾਂ ਲਗਨ ਤੋਂ ਕੰਮ ਨਾ ਹੋਵਦਾ ਜੀ, ਬਿਨਾਂ ਮਿਹਨਤ ਨਹੀਂ ਪੂਰਨੇ ਪਾਏ ਜਾਂਦੇ। ਕੰਧਾਂ ਕੱਚੀਆਂ ਦੇ ਉੱਤੇ ਮਾਰ ਪੋਚਾ, ਪੋਚੇ ਬਿਨ ਨੀ ਘਰ ਚਮਕਾਏ ਜਾਂਦੇ। ਉਹ ਸਿਰ ਝੁਕਦਾ ਦੇਵ ਦੇ ਸਿਰੜ ਅੱਗੇ, ਬਿਨਾਂ ਜੁਰਤ ਨੀ ਕਾਰਜ ਰਚਾਏ ਜਾਂਦੇ। ਬਿਨਾਂ ਜੁਰਤ ਨੀ ਕਾਰਜ ਰਚਾਏ ਜਾਂਦੇ।
ਉਹ ਸਾਹਿਤ ਸਭਾ ਮੁਕਤਸਰ ਤਾਈਂ ਕਿਵੇਂ ਭੁਲਾ ਦਈਏ, ਜਿਹਦੇ ਕਰਕੇ ਸਾਡੀ ਤਿੱਕੜੀ ਹੋਂਦ ਚ ਆਈ।
ਉਹ ਬਿਨਾਂ ਡਰਾਈਵਰ ਵੇਖੋ ਕੈਮਰਾ ਆਪਣੇ ਸਾਹਮਣੇ ਐ, ਸਾਡੀ ਤਿੰਨ ਜਾਣਿਆਂ ਦੀ ਜਾਂਦਾ ਫੋਟੋ ਲਾਹੀ।
ਉਹ ਸੀ ਕਰਵਾਇਆ ਇਹਨਾਂ ਉਦੋਂ ਕਾਬ ਘੋਲ ਨੂੰ, ਵਿੱਚ ਮੁਕਾਬਲੇ ਦੇ ਜੀ ਹੈ ਸਨ ਬੰਦੇ ਠਾਈ।
ਓ ਇਹਨਾਂ ਢਾਈਆਂ ਵਿੱਚੋਂ ਇੱਕ ਨਾਂ ਪ੍ਰਵੀਨ ਦਾ ਸੀ, ਮੈਨੂੰ ਲੱਗਦਾ ਉਹ ਨੀ ਆਇਆ ਅੱਜ ਉਹ ਬਾਈ।
ਤੂੰ ਤੈਂ ਰੋਨਾ ਵੀਰੇ ਇੱਕੋ ਇੱਕ ਪ੍ਰਵੀਨ ਨੂੰ, ਮੈਨੂੰ ਹੋਰ ਵੀ ਬੰਦੇ ਦਿੰਦੇ ਨਹੀਂ ਦਿਖਾਈ।
ਉਹ ਸੇਠੀ ਸਾਹਿਬ ਆ ਗਏ ਚੱਲ ਕੇ ਹੁਣ ਬਠਿੰਡੇ ਤੋਂ ਮੈਂ ਸਦਕੇ, ਸੇਠੀ ਸਾਹਿਬ ਆ ਗਏ ਚੱਲ ਕੇ ਹੁਣੇ ਬਠਿੰਡੇ ਤੋਂ, ਦੋਨੇ ਹੱਥ ਜੋੜ ਕੇ ਸਭ ਨੂੰ ਫਤਿਹ ਬੁਲਾਈ।
ਆਹਾ ਬੂਟਾ ਸਿੰਘ ਜੀ ਰਤਨ ਦੇ ਗਿਆ ਨੋਟ ਹੈ, ਦੱਸਦੇ ਇਹ ਵੀ ਹੈ ਜਗਤਾਰ ਦਾ ਵੱਡਾ ਭਾਈ।
ਉਹ ਚੰਗੀ ਰੀਸ ਹਲਾਈ ਏਸ ਬਾਈ ਨੇ, ਮੈਨੂੰ ਲੱਗਦਾ ਹੋਰ ਵੀ ਉੱਠ ਕੇ ਆਉਣਗੇ ਬਾਈ।
ਓਏ ਇਹਨੇ ਨਾਲ ਮੇਰੇ ਸੱਚੀ ਮੁੱਚੀ ਆਉਣਾ ਸੀ, ਆਉਣਾ ਸੀ, ਐ ਪਰ ਤਾਰ ਦੇ ਨਾ ਮੈਥੋਂ ਤਾਰ ਨਾ ਗਈ ਮਿਲਾਈ।
ਉਹ ਮੱਖਣ ਸਿੰਘ ਦੇ ਨਾਲ ਜੀ ਰਾਜ ਦਵਿੰਦਰ ਆ ਗਿਆ ਏ, ਇਧਰੋਂ ਦੱਸ ਦੇ ਕੀਦੀ ਕੀਦੀ ਮਾਇਆ ਆਈ।
ਓਏ ਮਾਇਆ ਕੀਦੀ ਆਏ ਅਜੇ ਪਤਾ ਨਹੀਂ ਲੱਗਿਆ ਜੀ, ਲੱਗਿਆ ਜੀ, ਸਾਨੂੰ ਬੱਬੂ ਭੈਣ ਨੇ ਇੱਥੋਂ ਤੱਕ ਪਹੁੰਚਾਈ।
ਓ ਇੱਕ ਲੈਣ ਜੀ ਲੱਗਦੀ ਆਈ ਹੈ ਵੀ ਮਾਇਆ ਦੀ, ਅਜੇ ਤਾਂ ਵੀਰੋ ਮਾਇਆ ਜਾਂਦੀ ਹੈ ਆਈ।
ਸੌ ਦਾ ਨੋਟ ਇਥੋਂ ਦੀ ਇੱਕ ਵੰਨ ਫੜਾ ਗਿਆ ਸੀ, ਕਾਹਤੋਂ ਜਾਂਦੇ ਉਹਦਾ ਵੀਰੋ ਨਾਮ ਭੁਲਾਈ।
ਓਏ ਲੱਗਦਾ ਦਸ ਮਿੰਟਾਂ ਨੂੰ ਹੁਣ ਤਾਂ ਸਾਰੇ ਭੁੱਲ ਗਏ ਆ, ਭੁੱਲ ਗਏ ਆ, ਹਰ ਇੱਕ ਚਿਹਰੇ ਉੱਤੇ ਹਾਸੀ ਦੇਵੇ ਦਿਖਾਈ।
ਆ ਸਰਬਜੀਤ ਢਿੱਲੋਂ ਦਾ ਨਾਮ ਮੱਲੀ ਲੈ ਗਿਆ ਏ, ਕਹਿੰਦਾ ਸੁੰਦਰ ਕਵਿਤਾ ਜਾਂਦੇ ਹੋ ਤੁਸੀਂ ਗਾਈ।
ਟਾਈਮ ਰਹਿ ਗਿਆ ਥੋੜਾ, ਆਜੋ ਜੀਣੇ ਆਉਣਾ ਜੀ, ਇਹ ਨਾ ਹੋਵੇ ਪਿੱਛੋਂ ਜਾਏ ਕੋਈ ਪਛਤਾਈ।
ਉਹਨਾਂ ਦੇ ਪਿੱਛੇ ਲੱਗਦਾ ਸ਼ਾਹ ਬੜਾ ਦੱਸ ਗਿਆ ਸੇਠੀ ਐ, ਆਪ ਵੀ ਆ ਕੇ ਸਾਡੀ ਕਰ ਗਿਆ ਮਾਣ ਵਧਾਈ।
ਉਹ ਪੱਕਾ ਛੱਡ ਕੇ ਪਾ ਕੇ ਬਹਿ ਗਿਆ ਕੱਚੇ ਕੋਠੇ ਨੂੰ, ਕੋਠੇ ਨੂੰ, ਸਾਰੇ ਟੱਬਰ ਨੂੰ ਹਰਦੇਵ ਆਹਰ ਬੈਠਾ ਲਾਈ।
ਵੇਖੀ ਵੀਰਿਆ ਰਹਿ ਜੇ ਨਾਮਣਾ ਵੀਰੇ ਦੇਸੂ ਦਾ, ਜਿਹਨੇ ਇੱਥੇ ਸਾਨੂੰ ਕਵਿਤਾ ਹੁਣੇ ਸੁਣਾਈ।
ਮੈਨੂੰ ਲੱਗਦਾ ਲੜੂ ਸ਼ਰੀ ਵਾਲਾ ਏ ਮੇਰੇ ਨਾ, ਮੇਰੇ ਨਾ, ਇਹਨੂੰ ਪਾਣੀ ਕੀ ਮੈਂ ਚਾਹ ਵੀ ਨਹੀਂ ਪਿਆਈ।
ਉਹ ਚਾਹ ਤਾਂ ਤੂੰ ਪਿਆਉਣੀ ਸੀਗੀ ਵੀਰਾ ਕੀ ਓਏ, ਮੈਂ ਕ ਖੋਲਿਆ ਇਕੱਲਾ ਹੀ ਜਾਨ ਗਾਈ।
ਬਈ ਕਹਿੰਦਾ ਸਰਦੂਲ ਛੰਦ ਤਾਂ ਇਹਨਾਂ ਕੋਲੇ ਨੀ, ਐਵੇਂ ਮਾਇਆ ਵੇਖ ਕੇ ਜਾਂਦੇ ਡੰਗ ਟਪਾਈ।
ਓਏ ਰੋਡੇ ਵੀਰਾ ਸਬਰ ਸਬੂਰੀ ਚੰਗੀ ਹੁੰਦੀ ਐ, ਹੁੰਦੀ ਐ, ਮੈਂ ਤਾਂ ਕਹਿਣਾ ਇੱਥੇ ਸੰਦ ਦੀ ਦਈਏ ਡੱਕਾ ਲਾਈ।
ਜੇ ਤੂੰ ਗਲਾਜ ਕਰਨਾ ਤਰ ਤੂੰ ਸੇਵਕ ਸਿੰਘਾ ਵੇ, ਉਹ ਵੇਖ ਜਾਂਦਾ ਵੀਰਾ ਪਾਣੀ ਖੂਬ ਪਿਆਈ।
ਓ ਇੱਕ ਗੁਲਾਬ ਜਾਮਨ ਨੇ ਤੜਕੇ ਹੀ ਪੰਗਾ ਪਾਤਾ ਜੀ, ਪਾਤਾ ਜੀ, ਜਿਹੜੀ ਡੱਕੇ ਦੇ ਵਿੱਚ ਗਲਤੀ ਨਾਲ ਫਸਾਈ।
ਉਹ ਧੰਨਵਾਦ ਹੈ ਸਾਡੀ ਭੈਣ ਤਜਿੰਦਰ ਦਾ, ਸੌਦਾ ਦੇਗੀ ਨੋਟ ਜਾ ਜੋ ਤੇਰੇ ਸੰਗ ਆਈ।
ਓਏ ਬਸ ਕਰ ਆਨੇ ਕੱਢਦਾ ਬਾਈ ਆ ਸਰਦੂਲ ਸਿਓ, ਇਹ ਨਾ ਹੋਵੇ ਤਿੰਨਾਂ ਨੂੰ ਇਹ ਬੈਠਾ ਢਾਈ।
ਉਹ ਸਰਦੂਲ ਨੇ ਵੀਰੋ ਕਾਹਤੋਂ ਢਾਉਣਾ ਈ ਆਪਣੇ ਨੂੰ, ਆਪਾਂ ਇੰਨਾ ਸੋਹਣਾ ਜਾਣਿਆ ਹੁਣ ਗਾਈ।
ਓਏ ਆ ਆਹਾ ਪ੍ਰੋਗਰਾਮ ਹੈ ਸਮਰਪਿਤ ਅਵਤਾਰ ਪ੍ਰੇਮੀ ਨੂੰ, ਝੰਡੇ ਬਾਪੂ ਦੇ ਐ ਜਾਂਦਾ ਦੇਵ ਝੁਲਾਈ।
ਉਹ ਕੋਈ ਕੰਮ ਹੋ ਗਿਆ ਲੱਗਦਾ ਲਾਡੀ ਵੀਰੇ ਨੂੰ, ਵੀਰੇ ਨੂੰ ਆਏ ਕਟੋਰਾ ਦਿੰਦਾ ਮੈਨੂੰ ਇੱਕ ਦਿਖਾਈ।
ਉਹ ਸੋਹਣਾ ਟੈਂਟ ਲਾ ਲਿਆ ਵੀਰੋ ਐ ਘਰ ਪੱਕੇ ਵੇ, ਕੱਚੇ ਘਰ ਵਿੱਚ ਜਾਂਦੇ ਚਾਹ ਰੋਟੀ ਵਰਤਾਈ।
ਉਹ ਖਿੱਚ ਲਿਆਉਂਦਾ ਸਾਨੂੰ ਪਿਆਰ ਬਾਈ ਹਰਦੇਵ ਦਾ, ਹਰਦੇਵ ਦਾ, ਨਹੀਂ ਤਾਂ ਇੰਚ ਨਹੀਂ ਹਿਲਦੇ ਪਹਿਲਾਂ ਮੰਗਦੇ ਸਾਈ।
ਆਹਾ ਵੇਖ ਵੇ ਔਲਖ ਸਿੰਘਾ ਬੈਠੇ ਇੱਥੇ ਐ, ਜਿਹੜੇ ਕੱਚੇ ਘਰ ਵਿੱਚ ਜਾਂਦੇ ਖੱਪ ਸੀ ਪਾਈ ਓ।
ਉਹ ਤੁਹਾਨੂੰ ਲੱਗਦਾ ਛੰਦ ਸੁਣਾਉਂਦਾ ਚੰਗੇ ਭੀੜ ਇੱਥੇ, ਉਹ ਮਾਇਆ ਇਕੱਠੀ ਕਰਕੇ ਕਰ ਗਿਆ ਬਈ ਚਤਰਾਈ। ਧੰਨਵਾਦ ਜੀ, ਬਹੁਤ ਬਹੁਤ ਵਧੀਆ। ਅਹ ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਕਿ ਇੱਥੇ ਮੌਕੇ ਤੇ ਗੱਲ ਬਣਾਉਣੀ ਔਰ ਨਾ ਫਿੱਟ ਕਰਨੇ, ਤਿੰਨੇ ਇਹ ਮਣਕੇ ਦੇ ਵਿੱਚ ਮਣਕਾ ਠਾਹ ਮਣਕਾ ਲਾਉਂਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹੁਣ ਮੈਂ ਸੱਦਾ ਦੇਵਾਂਗਾ ਸਿਕੰਦਰ ਚੰਦ ਭਾਨ ਜੀ ਨੂੰ ਕਿ ਉਹ ਆਪਣੀ ਰਚਨਾ ਲੈ ਕੇ ਸਾਡੇ ਸਾਹਮਣੇ ਪੇਸ਼ ਹੋਣ। ਅਹ ਇਹ ਜਥਾ ਸਾਡਾ ਆਪਣਾ ਜਥਾ, ਕਵੀਸ਼ਰੀ ਜਥਾ ਸਾਹਿਤ ਸਭਾ, ਪੰਜਾਬੀ ਸਾਹਿਤ ਸਭਾ ਸ੍ਰੀ ਮੁਕਤਸਰ ਸਾਹਿਬ, ਇਹਨਾਂ ਦੀ ਸਦਾ ਰਿਣੀ ਰਹੂਗੀ। ਹਸਮੁਖ ਨੇ, ਵਧੀਆ ਨੇ, ਛੰਦ ਤਾਂ ਸਾਰੇ ਸੁਣਾਈ ਜਾਂਦੇ ਆ, ਪਰ ਜਿਹੜਾ ਮੌਕੇ ਤੇ ਗੱਲ ਜੋੜਨੀ ਹੈ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਸਿਕੰਦਰ ਚੰਦ ਭਾਨ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਜ਼ਲ ਹੈ ਕਿ ਗਜ਼ਲ ਦਾ ਮਤਲਬ ਹੈ ਕਿ ਤੈਨੂੰ ਭਰਮ ਹੈ।